ਜਦੋਂ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮਨਾਮਾ ਸੁਣਾਇਆ ਗਿਆ ਉਸ ਹੁਕਮਨਾਮੇ ਤੋਂ ਬਾਅਦ ਬਹੁਤ ਸਾਰੀਆਂ ਸਥਿਤੀਆਂ ਪੈਦਾ ਹੋਈਆਂ ਜਿਹਦੇ ਨਾਲ ਪੰਥ ਦੇ ਵਿੱਚ ਵੱਡੀਆਂ ਦੁਖਦਾਵਾਂ ਪੈਦਾ ਹੋਈ ਸੀ ਉਹਨਾਂ ਨੂੰ ਹੱਲ ਕਰਨ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਦਾ ਫਰਜ਼ ਬੰਦਾ ਸੀ ਕਿ ਜਦੋਂ ਮਾਰਚ ਦੇ ਵਿੱਚ ਬਜਟ ਇਜਲਾਸ ਕੀਤਾ ਗਿਆ ਉਹ ਜਿਹੜੀਆਂ ਸ਼ਰੀਆ ਕਾਦਰ ਸਾਹਿਬ ਦੇ ਜਥੇਦਾਰ ਜਾਂ ਸਿੰਘ ਸਹਿਬਾਨਾਂ ਦੇ ਨਾਲ ਉਸ ਵੇਲੇ ਬਦਸਲੂਕੀ ਉਹ ਹੀ ਉਹਨਾਂ ਦੇਤੇ ਬਹੁਤ ਅਸ਼ਲੀਲ ਤਰ੍ਹਾਂ ਦੇ ਪੱਦੇ ਲਫਜ਼ ਵਰਤ ਕੇ ਉਹਨਾਂ ਤੇ ਇਲਜ਼ਾਮ ਲਾਏ ਗਏ ਐਸੀਆਂ ਕਾਰਵਾਈਆਂ ਕੀਤੀਆਂ ਗਈਆਂ ਜਿਹੜੀਆਂ ਕਿ ਨਿਜ਼ਮਾ ਦੇ ਖਿਲਾਫ ਸੀ ਉਹਨਾਂ ਨੂੰ ਫਾਰਗ ਇੱਕ ਕੇਵਲ ਤੇ ਕੇਵਲ ਈਰਖਾ ਵਸ ਕੀਤਾ ਗਿਆ ਕਿ ਉਹਨਾਂ ਨੇ ਫੈਸਲੇ ਜਿਹੜੇ ਸੀ ਉਹ ਪੰਥ ਦੇ ਹੱਕ ਵਿੱਚ ਕੀਤੇ ਤਾਂ ਕਰਕੇ ਉਹਨਾਂ ਨੂੰ ਫਾਰਗ ਕਰ ਦਿੱਤਾ ਗਿਆ ਜੋ ਉਹਨਾਂ ਦਾ ਕਿਰਦਾਰ ਕੁਸ਼ੀ ਕੀਤੀ ਗਈ ਉਹਦੇ ਸਬੰਧ ਵਿੱਚ ਵੀ ਸਾਰੇ ਬੜੇ ਚਿੰਤਾਜਨਕ ਸਨ ਤੇ ਅਸੀਂ ਉਸ ਵੇਲੇ ਜਿੰਨੇ ਮੈਂਬਰ ਬੈਠੇ ਐ 42 ਮੈਂਬਰਸ ਨੇ ਇੱਕ ਅਸੀਂ ਮਤਾ ਲਿਆਂਦਾ ਸੀ ਲਿਖ ਕੇ ਕਿ ਬਤਾਰੀ ਮੈਂਬਰਾਂ ਵੱਲੋਂ ਮਤਾ ਪੇਸ਼ ਕੀਤਾ ਗਿਆ ਕਿ ਜੋ ਦੋ ਪਤੇ ਉੱਥੇ ਕੀਤੇ ਗਏ ਸਨ ਜਦੋਂ ਕਿ ਪ੍ਰਧਾਨ ਨੇ ਅਸਤੀਫਾ ਦਿੱਤਾ ਹੋਇਆ ਸੀ ਤੇ ਸੀਨੀਅਰ ਮੀਤ ਪ੍ਰਧਾਨ ਦੀ ਗਵਾਈ ਦੇ ਵਿੱਚ ਗਿਆਨੀ ਰਕबीर ਸਿੰਘ ਜੀ ਜਾਂ ਜਿਹਦਰ ਅਕਾਲਤਰ ਸਾਹਿਬ ਅਤੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਨੂੰ ਜਿਸ ਢੰਗ ਦਾ ਵਰਤਾਓ ਕੀਤਾ ਗਿਆ ਉਹ ਸਹਿਣਯੋਗ ਨਹੀਂ ਸੀ ਕੌਮ ਨੇ ਉਹਨੂੰ ਬਹੁਤ ਹੀ ਮੰਦਭਾਗ ਸਮਝਿਆ ਤੇ ਬਹੁਤ ਹੀ ਕੌਮ ਦੇ ਵਿੱਚ ਇਸ ਗੱਲ ਦਾ 11 ਦੁੱਖ ਮਹਿਸੂਸ ਕੀਤਾ ਗਿਆ ਸੋ ਜਿਹੜੀਆਂ ਨਿਜ਼ਮਾ ਦੀਆਂ ਧੱਜੀਆਂ ਉਡਾਈਆਂ ਗਈਆਂ ਸਨ ਜਿਹੜਾ ਮਰਿਆਦਾ ਦਾ ਕਾਨ ਹੋਇਆ ਸੀ ਸਦਾਤਾਂ ਦਾ ਉਸ ਵੇਲੇ ਨੁਕਸਾਨ ਹੋਇਆ ਸੀ ਤੇ ਸ਼੍ਰੀ ਅਕਾਲ ਤਾਜ ਸਾਹਿਬ ਜੀ ਦੀ ਉਸ ਸਰਬਉੱਚਤਾ ਨੂੰ ਢਾਹ ਲੱਗੀ ਸੀ ਉਹਦੇ ਸਬੰਧ ਵਿੱਚ ਅਸੀਂ 42 ਮੈਂਬਰਾਂ ਲਿਖ ਕੇ ਦਿੱਤਾ ਕਿ ਅੱਜ ਦੇ ਹਾਊਸ ਦੇ ਵਿੱਚ ਇਹ ਮਤਾ ਲਿਆਂਦਾ ਜਿਹੜੇ ਮਤੇ ਲਿਆਂਦੇ ਆ ਇਹਨਾਂ ਦੇ ਉੱਤੇ ਵਿਚਾਰ ਚਰਚਾ ਕੀਤੀ ਜਾਵੇ ਕਿ 2 7 ਮਾਰਚ ਦਾ ਇੱਕ ਸੀ ਜਤ ਕਿਸੇ ਤਰੀਕੋ ਚਲੋ ਜਿਹੜੇ ਮਤੇ ਉੱਥੇ ਪਾਏ ਗਏ ਸੀ ਮਾਰਚ ਦੇ 7 ਮਾਰਚ ਇਸੇ ਚੈਟ ਉਹ ਮਤਾਂ ਨੂੰ ਰੱਦ ਕੀਤਾ ਜਾਵੇ ਤੇ ਇਹਦੇ ਵਿਚਾਰ ਚਰਚਾ ਕੀਤੀ ਜਾਵੇ ਵਿਚਾਰ ਚਰਚਾ ਕਰਨ ਦੀ ਬਜਾਏ ਉੱਥੇ ਜਿਹੜੇ ਮੈਂਬਰ ਬੋਲੇ ਉਹਨਾਂ ਨੂੰ ਤੱਕੇ ਵੀ ਮਾਰੇ ਮਾਈਕ ਬੰਦ ਕਰ ਦਿੱਤੇ ਗਏ ਬੀਪੀਜੀ ਨੇ ਕੈਲੰਜੋਤ ਨੇ ਉਸ ਵੇਲੇ ਮਤੇ ਪੇਸ਼ ਕੀਤੇ ਇਹਨਾਂ ਨੂੰ ਸਗਾ ਇੰਨਾ ਕੋ ਧੱਕਿਆ ਦਾ ਸਾਹਮਣਾ ਵੀ ਕਰਨਾ ਪਿਆ ਕਿ ਉਸ ਵੇਲੇ ਸੈਨ ਤੋਂ ਵੀ ਬਾਹਰ ਸੀ ਜਲਦੀ ਜਲਦੀ ਅਨੰਦ ਸਾਹਿਬ ਵੀ ਪਾਰ ਕਰ ਦਿੱਤਾ ਔਰ ਸਾਨੂੰ ਸਾਰਿਆਂ ਨੂੰ ਅਨਕੋਲੇ ਕੀਤਾ ਗਿਆ